ਜੇ ਬਿਕਰਮ ਮਜੀਠੀਆ ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ ਪੰਜਾਬ ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਇਹ ਸੱਚਾ ਪਿਆਰ ਹੋਊਗਾ ਵੀ ਇੱਕ ਮਤਲਬ ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ ਪੰਜਾਬ ਨੂੰ ਉਹਨੇ ਲੁੱਟਿਆ ਹੋਵੇ ਉਹਨੂੰ ਕੁਝ ਨਹੀਂ ਕਹਿਣਾ। ਅਸਲੀ ਇਨਕਲਾਬ ਇਹ ਹੋਊਗਾ। ਨਹੀਂ ਤੇ ਇੱਕ ਸ਼ੇਰ ਤੁਹਾਡੇ ਉੱਤੇ ਬਹੁਤ ਖੂਬ ਢੁੱਕਦਾ ਵਾ, ਮੈਂ ਤੁਹਾਨੂੰ ਇਹ ਇਹ ਲਾਈਨਾਂ ਸੰਬੋਧਨ ਕਰਨੀਆਂ ਚਾਹੁੰਦਾ ਵਾਂ। ਪਹਿਲਾਂ ਤੇਰਾ ਮਜ਼ਾਕ ਉਡਾਉਂਦੇ ਰਹੇ ਸੀ ਮੁੱਖ ਮੰਤਰੀ ਜਦੋਂ ਤੱਕ ਤੁਸੀਂ ਬਣੇ ਨਹੀਂ ਸੀ, ਤੈਨੂੰ ਭੰਡ ਕਹਿ ਕੇ, ਤੈਨੂੰ ਸ਼ਰਾਬੀ ਕਹਿ ਕੇ, ਪਰ ਉਸ ਜਦੋਂ ਤੇਰੀ ਉਹ ਮਤਲਬ ਬਦਨਾਮੀ ਕਰਦੇ ਸੀਗੇ, ਉਸ ਬਦਨਾਮੀ ਦੇ ਵਿੱਚ ਵੀ ਤੂੰ ਪੰਜਾਬੀਆਂ ਨੂੰ ਸੁਪਨੇ ਵਿਖਾਏ, ਪੰਜਾਬੀਆਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਤੂੰ ਪ੍ਰਣ ਲਿਆ ਤੇ ਤੂੰ ਇਹ ਕਿਹਾ ਸੀਗਾ ਵੀ ਮੈਂ ਕੋਈ ਕਸਰ ਜਿਹੜੀ ਨਹੀਂ ਛੱਡੂੰਗਾ। ਪਰ ਜੇ ਤੂੰ ਉਹ ਪੰਜਾਬੀਆਂ ਦੇ ਸੁਪਨੇ ਹੁਣ ਪੂਰਾ ਨਹੀਂ ਨਿਭਾ ਰਿਹਾ, ਤੇ ਫਿਰ ਇਹ ਸ਼ਾਇਰ ਨੇ ਇੱਕ ਬਹੁਤ ਖੂਬ ਤੇਰੇ ਉੱਤੇ ਲਿਖਿਆ ਵਾ ਕਿ थकी थकी हुई पलकों से, थकी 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 हुई पलकों से ख्वाब लिखता रहा वो रेगज़ार, वो रेगज़ार ਕਹਿੰਦੇ ਆ ਰੇਗਿਸਤਾਨ ਨੂੰ, वो रेगज़ार में था और गुलाब लिखता रहा, जिसे पुकारा गया था बड़ी हिकारत से, वो दुश्मन को भी इज्जत माब लिखता रहा। अब उस कलम से कसीदे लिखाए जाते हैं, वही कलम जो कभी इनकलाब लिखता रहा। ਇਹ ਫੇਰ ਸ਼ੇਰ ਤੁਹਾਡੇ ਉੱਤੇ ਢੁੱਕਦਾ ਵਾ ਜੇ ਤੁਸੀਂ ਪੰਜਾਬੀਆਂ ਦੇ ਨਾਲ ਇਨਸਾਫ ਨਹੀਂ ਕਰਦੇ। ਹੁਣ ਮੈਂ ਜੋ ਤੁਹਾਨੂੰ ਬਿਕਰਮ ਦੇ ਹੱਕ 'ਚ ਬੋਲਣ ਵਾਲੇ ਆ, ਜੋ ਤੁਹਾਨੂੰ ਮਤਲਬ ਇਹ ਇਹ ਜਿਹੜੇ ਜਿਹੜੇ ਵੀ ਉਹਦੇ ਉੱਤੇ ਸਫਾਈਆਂ ਦੇ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਾ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਜਿਹਦੇ ਵਿੱਚ ਖਹਿਰਾ ਸਾਹਿਬ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਮਤਲਬ ਇੱਕੋ ਹੀ ਇਹ ਬਿਆਨ ਜਿਹੜਾ ਉਹ ਰਲਿਆ ਮਿਲਿਆ ਦਿੱਤਾ ਕਿ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਬਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ, ਉਹ ਕੋਈ ਨਸ਼ੇ ਦਾ ਕੇਸ ਨਹੀਂਗਾ, ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ, ਕੋਈ ਐਨਡੀਪੀਐਸ ਦਾ ਕੇਸ ਥੋੜੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ, ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ, ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ? ਇਹਦੇ ਵਿੱਚ ਪੰਜਾਬ ਦੀ ਕੋਈ ਲੁੱਟ ਖਸੁੱਟ ਨਹੀਂ ਹੋਈ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ, ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨੂੰ, ਇਹ ਪੰਜਾਬ ਨੂੰ ਲੁੱਟਣ ਵਾਲਾ ਕੇਸ ਆ, ਇਹ ਪੈਸੇ ਵੱਧ ਇਕੱਠੇ ਕਰਨ ਵਾਲਾ ਕੇਸ ਆ। ਮੈਂ ਹਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ ਪੰਜ ਸੌ ਚਾਲੀ ਕਰੋੜ ਰੁਪਈਆ ਬਹੁਤ ਘੱਟ ਰਕਮ ਆ। ਇਸ ਤੋਂ ਵੱਧ ਕਿਤੇ ਇੱਕ ਸਾਲ ਦਾ, ਦਸ ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, ਪੰਜ ਸੌ ਚਾਲੀ ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਰੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ, ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ, ਬਾਦਲ ਸਰਕਾਰ ਨਹੀਂ ਸੀ ਬਣੀ, ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ ਕਿਸੇ ਨੂੰ ਪਤਾ ਸੀਗਾ ਵੀ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ? ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ ਨਜਾਇਜ਼ ਮਾਈਨਿੰਗ ਕੀ ਆ? ਕਿਵੇਂ ਰੇਤਾ ਦੇ ਉੱਤੇ ਕਬਜ਼ਾ ਕੀਤਾ ਗਿਆ, ਕਿਵੇਂ ਇਹਨੂੰ ਮਹਿੰਗਾ ਕੀਤਾ ਗਿਆ, ਕਿਵੇਂ ਪੰਜਾਬ ਨੂੰ ਲੁੱਟਿਆ ਗਿਆ, ਇਹ ਤੁਹਾਡੇ ਰਾਜ ਵੇਲੇ ਸ਼ੁਰੂ ਹੋਇਆ ਔਰ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਹੁਣ ਤੱਕ ਇਹ ਕੰਮ ਜਿਹੜਾ ਚੱਲਣ ਡਿਆ ਵਾ, ਰੇਤ ਮਾਫੀਆ ਅੱਜ ਵੀ ਓਨਾ ਹੀ ਸਰਗਰਮ ਆ। ਹੁਣ ਮੈਂ ਗੱਲ ਕਰਨ ਲੱਗਾ ਸਾਰ ਸੁਖਬੀਰ ਸਿੰਘ ਬਾਦਲ, ਜਿਹੜੇ ਉਹ ਬਿਕਰਮ ਦੇ ਉੱਤੇ ਤੇ ਬਿਕਰਮ ਦੇ ਵਕੀਲਾਂ ਨੂੰ ਜਿਹੜੇ ਉਹਦੇ ਉੱਤੇ ਪ੍ਰੈਸ ਕਾਨਫਰੰਸਾਂ ਕਰ ਕਰਕੇ ਸਫਾਈਆਂ ਦੇ ਰਹੇ ਆ, ਇਸ ਕੇਸ ਦੇ ਉੱਤੇ ਸਫਾਈਆਂ ਦੇ ਰਹੇ ਆ, ਉਹਨਾਂ ਸਾਰਿਆਂ ਨੂੰ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਵਾਂ। ਸਾਰ ਸੁਖਬੀਰ ਸਿੰਘ ਜੀ, ਪਹਿਲਾਂ ਤੇ ਤੁਸੀਂ ਸੁਣੋ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਏ ਦਾ ਸ਼ਰਾਬ ਦਾ ਕਾਰੋਬਾਰ ਉੱਨੀ ਸੌ ਸੰਤਾਲੀ ਦਾ ਚੱਲਣ ਡਿਆ ਵਾ। ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ, ਜਿਹੜੇ ਪੰਥ ਦੀ ਅਗਵਾਈ ਕਰਦੇ ਆ, ਇਹ ਕੰਮ ਪੰਥਕ ਪਰਿਵਾਰਾਂ ਨੂੰ, ਪੰਥਕ ਸਰਕਾਰਾਂ ਨੂੰ ਸੋਭਦੇ ਆ? ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ। ਦੂਜੀ ਗੱਲ, ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ, ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ, ਕੀ ਸੁਮੇਧ ਸਿੰਘ ਸੈਣੀ ਤੇ ਹਜ਼ਾਰ ਆਲਮ ਵਰਗਿਆਂ ਨੂੰ, ਜਿਨ੍ਹਾਂ ਦੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਡੀਜੀਪੀ ਲਾਉਣਾ, ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ, ਕੀ ਇਹ ਪੰਥਕ ਏਜੰਡਾ ਸੀਗਾ? ਇਹ ਕੀ ਇਹ ਸਿੱਖ ਕੌਮ ਦੀ ਰਾਖੀ ਆ? ਕੀ ਇਹ ਪੰਥ ਦੀ ਰਾਖੀ ਆ? ਕੀ ਪੰਥਕ ਸਰਕਾਰ ਵਿੱਚ ਬੇਅਦਬੀਆਂ ਹੋਣਾ, ਉਸ ਤੋਂ ਬਾਅਦ ਉਹਨਾਂ ਦੀ ਵੋਟਾਂ 'ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ, ਇਹ ਪੰਥ ਨਾਲ ਧੋਖਾ ਤੇ ਪੰਥ ਨਾਲ ਜਿਹੜੀ ਇਹ ਗੱਦਾਰੀ ਨਹੀਂ ਸੀ? ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਉਹਨਾਂ ਨੂੰ ਫੋਲੋ ਕਰਦੇ ਹਾਂ ਕਿ ਜਿੱਡੀ ਵੱਡੀ ਉਸ ਪਰਿਵਾਰ ਦੀ ਕੁਰਬਾਨੀ ਆ, ਜਿੱਡੀ ਵੱਡੀ ਦਸਮ ਪਿਤਾ ਦੀ ਕੁਰਬਾਨੀ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ। ਤੇ ਤੁਸੀਂ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜ਼ੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ, ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ। ਕੀ ਇਹ ਕੌਮ ਦੇ ਨਾਲ ਗੱਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ? ਸੁਖਬੀਰ ਜੀ, ਪਹਿਲੀ ਗੱਲ ਤੁਸੀਂ ਪਤਾ ਕੀ ਕਰ ਰਹੇ ਹੋ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ? ਹੁਣ ਕੱਲੀ ਕੱਲੀ ਗੱਲ ਦਾ ਜਵਾਬ ਸੁਣਿਓ, ਅਸੀਂ ਵੀ ਤੁਹਾਡੇ ਨਾਲ ਹੀ ਰਹੇ ਆ, ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ, ਜਿਹੜੀ ਸਰਾਇਆ ਸਟੇਟ ਸੀਗੀ, ਉਹਦੇ ਕੀ ਹਾਲਾਤ ਸੀਗੇ, ਤੁਸੀਂ ਹਵਾਲਾ ਦਿੱਤਾ ਕਿ ਸਰਾਇਆ ਸਟੇਟ ਕੰਪਨੀ ਜਿਹੜੀ ਬਿਕਰਮ ਦੀ, ਇਹ ਉੱਨੀ ਸੌ ਸੱਤ ਤੋਂ ਚੱਲੀ ਆ ਰਹੀ ਆ, ਉਦੋਂ ਦੀ ਇਹ ਕੰਪਨੀ ਬਣੀ ਆ ਔਰ ਉੱਨੀ ਸੌ ਸੰਤਾਲੀ ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰ ਕਾਰੋਬਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਲੋਕਾਂ ਦੇ ਆਉਂਦੇ ਆ, ਲੋਕ ਤਾਂਹ ਵੀ ਚੜ੍ਹਦੇ ਆ, ਥੱਲੇ ਵੀ ਡਿੱਗਦੇ ਆ, ਫਿਰ ਉੱਪਰ ਉੱਠ ਪੈਂਦੇ ਆ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕ ਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਗੁਜ਼ਾਰਾ ਬਹੁਤ ਮੁਸ਼ਕਲ ਸੀਗਾ। ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ, ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ ਚਾਰ ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ, ਉੱਤੇ ਸਾਰਾ ਮਜੀਠੀਆ। ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ, ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ, ਮੈਂ ਵੀ ਕਿਰਾਏ ਤੇ ਰਿਹਾ ਵਾਂ। ਮਤਲਬ ਮੈਂ ਦੱਸ ਰਿਹਾ, ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ। ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ, ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ ਤੇ ਫਿਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜਾ ਥੋੜਾ ਚੱਲਣਾ ਸ਼ੁਰੂ ਹੁੰਦਾ ਵਾ। ਤੁਸੀਂ ਇਹਨੂੰ ਲੀਹ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਉਸ ਤੋਂ ਬਾਅਦ ਆ ਸਰਕਾਰ ਆ ਜਾਂਦੀ ਆ ਦੋ ਹਜ਼ਾਰ ਦੋ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸੰਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ, ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਹੀ ਜਿਹੜੀ ਉਹ ਵਾਪਸ ਆ ਜੇ। ਹਾਂ, ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ। ਉਸ ਤੋਂ ਬਾਅਦ ਕਿਉਂਕਿ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਸਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁਲ ਮੁੱਖ ਮੰਤਰੀ ਰਹੇ ਆ, ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਦਦ ਹੀ ਨਹੀਂ ਸੀ ਕਰ ਸਕਦੇ। ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ। ਇਹ ਤੁਸੀਂ ਵੀ ਨਹੀਂ ਕਰ ਸਕੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ, ਬੈਂਕ ਦੇ ਸਾਰੇ ਕਰਜ਼ੇ ਲਾਹ ਦਿੱਤੇ ਜਾਣ। ਹਾਲਾਤ ਇਹ ਸੀਗੇ ਕਿ ਦੋ ਹਜ਼ਾਰ ਸੱਤ ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ ਚਾਰ ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ। ਅੱਗੇ ਸਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ, ਉਹਦੀ ਤੁਸੀਂ ਗੱਲ ਕੀਤੀ ਹੈ ਕਿ ਗਿਆਰਾਂ ਦਸੰਬਰ ਦੋ ਹਜ਼ਾਰ ਪੰਜ ਨੂੰ ਇਸ ਕੰਪਨੀ ਦੀ ਇਸ ਬੰਦ ਪਈ ਤੇ ਬੈਂਕ ਕਰਪਟ ਜਿਹੜੀ ਏ ਸਰਾਇਆ ਸਟੇਟ ਸੀਗੀ, ਇਹਦੇ ਨਾਲ ਇੱਕ ਡੀਲ ਹੁੰਦੀ ਹੈ, ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ, ਉਹ ਪੱਚੀ ਪਰਸੈਂਟ ਸ਼ੇਅਰ ਜਿਹੜੇ ਉਹ ਸਰਾਇਆ ਸਟੇਟ ਦੇ ਖਰੀਦ ਲੈਂਦੀ ਹੈ, ਉਹਦੇ ਬਦਲੇ ਪੈਂਤੀ ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ ਨੱਬੇ ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀਗੀ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ ਪੱਚੀ ਪਰਸੈਂਟ ਸ਼ੇਅਰ ਵੇਚ ਦਿੰਦਾ ਵਾ, ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ? ਕਾਰਨ ਇਹ ਸੀਗਾ ਕਿ ਜੇ ਉਹ ਪੱਚੀ ਪਰਸੈਂਟ ਸ਼ੇਅਰ ਨਾ ਵੇਚਦੇ, ਉਹਦੇ ਕੋਲੋਂ ਕਰਜ਼ਾ ਨਾ ਲੈਂਦੇ, ਉਹਦੇ ਕੋਲੋਂ ਪੈਸੇ ਨਾ ਲੈਂਦੇ, ਤੇ ਬੈਂਕਾਂ ਨੇ ਇਹ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ, ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੰਟਰੋਲ ਕਰ ਗਏ। ਤੁਸੀਂ ਆਪਣੀ ਜਿਹੜੀ ਵੀਡੀਓ ਆ, ਜਿਹੜੀ ਪ੍ਰੈਸ ਕਾਨਫਰੰਸ ਆ, ਉਹਨੂੰ ਚੈੱਕ ਕਰਿਓ, ਅਠਾਰਾਂ ਮਿੰਟ ਉੱਨੀ ਸਕਿੰਟ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਦੋਂ ਸਟੈਬਲਿਸ਼ ਹੋ ਜਾਂਦੀ। ਇਹਦਾ ਮਤਲਬ ਇਹ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ, ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ। ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਡੀਲ ਤਾਂ ਹੋਈ ਸੀ ਕਿ ਇਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਵੀ ਵੀਹ ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਸਟੇਟ ਦੀ? ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ, ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ ਮਜੀਠੀਆ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ। ਸਰਾਇਆ ਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ, ਉਦੋਂ ਤਸਵੀਰ ਬਦਲਦੀ ਆ ਸਰਾਇਆ ਸਟੇਟ ਦੀ, ਬਿਕਰਮ ਮਜੀਠੀਆ ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ ਐਨਰਜੀ ਡਿਵੈਲਪਮੈਂਟ ਦੇ ਮੰਤਰੀ, ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਣੇ ਹੁੰਦੇ ਆ, ਚਾਹੇ ਉਹ ਛੱਤਾਂ ਤੇ ਲੱਗਦੇ ਆ, ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ। ਸਰਾਇਆ ਸਟੇਟ ਦੇ ਅਧੀਨ ਕਈ ਕੰਪਨੀਆਂ, ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਅਜਨਾਲਾ ਦੇ ਨਾਂ ਦੇ ਉੱਤੇ, ਬਟਾਲਾ ਦੇ ਨਾਂ ਦੇ ਉੱਤੇ, ਨਵਾਂ ਸ਼ਹਿਰ ਦੇ ਨਾਂ ਦੇ ਉੱਤੇ, ਗੁਰਦਾਸਪੁਰ ਦੇ ਨਾਂ ਦੇ ਉੱਤੇ, ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸਰਾਇਆ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਇਹ ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ। ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ, ਇਹਦੇ ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਹੋਇਆ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਜ਼ ਕੰਪਨੀਜ਼ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗੱਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ ਬਿਕਰਮ ਮਜੀਠੀਆ ਜੀ ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ। ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ, ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ।